ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਇਸ ਤਰ੍ਹਾਂ ਕਿ ਚੌਦਾਂ ਤਰੀਕ ਨੂੰ ਦਿੱਲੀ ਵਿਖੇ ਧਰਨਾ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ ਲਗਾਇਆ ਜਾਏਗਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ। ਸੋ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਖੜੇ ਹਾਂ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਕਿਸ ਤਰ੍ਹਾਂ ਦੇ ਨਾਲ ਕਿਸਾਨ ਵੀਰਾਂ ਨੇ ਹੱਥ ਦੇ ਵਿੱਚ ਪਾਰਟੀ ਦੇ ਝੰਡੇ, ਕਿਸਾਨ ਜਿਹੜੇ ਨੇ ਉਹ ਕਿਸਾਨਾਂ ਨੇ ਝੰਡੇ ਫੜੇ ਹੋਏ ਨੇ। ਸੋ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਖੜੇ ਆ। ਸੋ ਤਸਵੀਰਾਂ ਦੇਖ ਸਕਦੇ ਹੈਗੇ ਹੋ, ਕਿਸਾਨ ਕਰ ਰਹੇ ਨੇ ਦਿੱਲੀ ਵੱਲ ਕੂਚ। ਸੋ ਤਿਆਰੀਆਂ ਖਿੱਚੀਆਂ ਹੋਈਆਂ ਨੇ ਕਿਸਾਨ ਜਥੇਬੰਦੀਆਂ ਵੱਲੋਂ। ਸੋ ਸਾਡੇ ਨਾਲ ਨੇ ਕਿਸਾਨ ਆਗੂ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਨਾਲ। ਬਾਈ ਜੀ, ਕੀ ਨਾਂ ਤੁਹਾਡਾ?
ਸੁਖਵਿੰਦਰ ਸਿੰਘ ਤੁੱਲੇਵਾਲ ਜੀ।
ਜੀ ਤੁੱਲੇਵਾਲ ਸਾਹਿਬ, ਕਿਹੜੀ ਪਾਰਟੀ ਹੈ ਤੁਹਾਡੀ?
ਹਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜੀ।
ਅਸੀਂ ਤੁੱਲੇਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਦਿੱਲੀ ਵਿੱਚ ਵਿਖੇ ਹੋਣ ਜਾ ਰਿਹਾ ਹੈਗਾ, ਸੋ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ? ਸੋ ਚੱਲ ਰਹੇ ਹੋ?
ਦੇਖੋ, ਅੱਜ ਸੰਯੁਕਤ ਕਿਸਾਨ ਮੋਰਚੇ ਦੀ ਅਕਾਲ ਦੇ ਉੱਤੇ ਅਸੀਂ ਜਾ ਰਹੇ ਹਾਂ। ਕੱਲ੍ਹ ਨੂੰ ਉੱਥੇ ਪ੍ਰੋਗਰਾਮ ਆ ਸਾਡਾ ਬਹੁਤ ਵੱਡਾ ਹਾਂ ਦਿੱਲੀ ਦੇ ਵਿੱਚ, ਤੇ ਪੰਜਾਬ ਦੇ ਕੋਨੇ-ਕੋਨੇ ਚੋਂ ਕਿਸਾਨ ਆ ਰਹੇ ਨੇ, ਬਾਹਰਲੇ ਸੂਬਿਆਂ ਤੋਂ ਵੀ ਕਿਸਾਨ ਆ ਰਹੇ ਨੇ। ਉੱਥੇ ਲੱਖਾਂ ਦੀ ਤਾਦਾਦ 'ਚ ਕਿਸਾਨਾਂ ਨੇ ਇਕੱਠੇ ਹੋਣਾ ਹੈ, ਕਿਉਂਕਿ ਜਿਹੜੀ ਕਿਸਾਨ ਮਜ਼ਦੂਰਾਂ ਦੀ ਪੈਨਸ਼ਨ ਹੈ, ਕਿਉਂਕਿ ਕਿਸਾਨ ਮਜ਼ਦੂਰ ਜਿਹੜਾ ਉਹ ਕਿਸਾਨ ਸਰਕਾਰ ਦੇਸ਼ ਦਾ ਢਿੱਡ ਭਰਦਾ ਹੈ, ਉਹਦੇ ਵਾਸਤੇ ਉਹਦੀ ਜਿਹੜੀ ਪੈਨਸ਼ਨ ਆ ਉਹ ਦਸ ਹਜ਼ਾਰ ਰੁਪਈਆ ਕੀਤੀ ਜਾਵੇ। ਕਿਸਾਨ ਕਿਸਾਨਾਂ ਮਜ਼ਦੂਰਾਂ ਦਾ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਉਹ ਖਤਮ ਕੀਤਾ ਜਾਵੇ, ਤੇ ਜਿਹੜੀ ਤੇਈ ਫਸਲਾਂ ਤੇ M S P two C two ਦੇ ਪਲੱਸ ਕਰਕੇ ਉਹਨਾਂ ਦਾ ਰੇਟ ਦਿੱਤੇ ਜਾਣ, ਤੇ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਦੇ ਕਾਤਲਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਸਜ਼ਾਵਾਂ ਤਾਂ ਕੀ ਦੇਣੀਆਂ ਸੀ, ਜਿਹੜੇ ਲਿਖੀ ਉਹ ਮਿਸ਼ਰਾ ਟਹਿਣੀ ਹੈ ਉਹਨੂੰ ਦੁਬਾਰਾ ਫੇਰ ਟਿਕਟ ਦੇਤੀ, ਜਿਹਨੇ ਇਹ ਇਹ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਵੀਰ ਨੂੰ ਸ਼ਹੀਦ ਗੱਡੀ ਦੇ ਥੱਲੇ ਦੇ ਦੇ ਕੇ ਸ਼ਹੀਦ ਕੀਤਾ ਸੀ। ਇਸ ਕਰਕੇ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਜਿੰਨਾ ਚਿਰ ਇਹ ਸਾਰੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ, ਓਨਾ ਚਿਰ ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ।
ਸੋ ਇੱਕ ਪਾਸੇ ਜਿਹੜੇ ਕਿ ਤੁਹਾਡੀ ਜਾਣ ਦੀਆਂ ਤਿਆਰੀਆਂ ਨੇ, ਸੋ ਚਾਲੇ ਪਾਉਣ ਲੱਗੇ ਹੋਗੇ ਹੋ, ਕਿਸ ਤਰ੍ਹਾਂ ਦੀਆਂ ਤਿਆਰੀਆਂ ਰਹਿਣਗੀਆਂ? ਕਿ ਇੱਕ ਦਿਨ ਦਾ ਧਰਨਾ ਹੈ ਕਿ ਉੱਥੇ ਹੋਰ ਵੀ?
ਦੇਖੋ, ਇਹ ਅਜੇ ਤਾਂ ਚੱਲੇ ਆ ਅਸੀਂ ਜਾ ਕੇ ਸੰਯੁਕਤ ਮੋਰਚੇ ਦੀ ਕਾਲ 'ਚ, ਜਦੋਂ ਜਿਵੇਂ ਸਾਨੂੰ ਸੰਯੁਕਤ ਮੋਰਚਾ ਕਹੂਗਾ ਵੀ ਜੇ ਇੱਥੇ ਬੈਠ ਜਾਓ ਬੈਠ ਜਾਣਾ, ਜੇ ਸਾਨੂੰ ਜਿੱਥੇ ਰੋਕਣਗੇ, ਜੇ ਸਾਨੂੰ ਸੜਕ ਤੇ ਰੋਕ ਲਿਆ ਅਸੀਂ ਸੜਕ ਤੇ ਲਾ ਦਾਂਗੇ, ਨਹੀਂ ਰੇਲਾਂ ਤੇ ਰੋਕ ਲਿਆ ਰੇਲਾਂ ਤੇ ਜਾਮ ਕਰ ਦਾਂਗੇ। ਇਸ ਕਰਕੇ ਜਿਹੜਾ ਜਿਵੇਂ ਸੰਯੁਕਤ ਮੋਰਚਾ ਕਹੂਗਾ ਉਸੇ ਤਰ੍ਹਾਂ ਹੀ ਰਹੂਗਾ, ਤੇ ਜਿੰਨਾ ਚਿਰ ਇਹ ਮੰਗਾਂ ਮੰਗਣੀਆਂ ਲਾਗੂ ਨਹੀਂ ਕਰਦਾ, ਓਨਾ ਚਿਰ ਸਾਡਾ ਸੰਘਰਸ਼ ਇਸੇ ਤਰ੍ਹਾਂ ਰਾਜੂ।
ਸੋ ਬਿਲਕੁਲ ਕਹਿੰਦੇ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਸੋ ਹੋਰ ਵੀ ਕਿਸਾਨ ਆਗੂ ਨੇ, ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਹਾਂ, ਨਿਰਮਲ ਸਿੰਘ ਲਚਕਾਣੀ।
ਜੀ ਨਿਰਮਲ ਸਿੰਘ ਜੀ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਤੁਹਾਡਾ ਜਾ ਰਿਹਾ ਹੈਗਾ?
ਦੇਖੋ, ਸੰਯੁਕਤ ਕਾਲ ਜੋ ਸਾਨੂੰ ਆਈ ਆ, ਅਸੀਂ ਹੁਣ ਦਿੱਲੀ ਦਾ ਪ੍ਰੋਗਰਾਮ ਰਚਿਆ।
ਤੇ ਹੁਣ ਇਸ ਹਿਸਾਬ ਨਾਲ ਤਾਂ ਹਜ਼ਾਰਾਂ ਵਿਅਕਤੀ ਇਸ ਟਾਈਮ ਤੁਹਾਡੇ ਸਾਹਮਣੇ ਖੜਾ ਤੇ ਲੱਖਾਂ ਨੇ ਉੱਥੇ ਇਕੱਠੇ ਹੋਣਾ।
ਬਿਲਕੁਲ, ਕਿਸਾਨ ਕਹਿੰਦੇ ਆ ਕਿ ਸਾਨੂੰ ਜਿਹੜਾ ਹੈਗਾ ਟ੍ਰੇਨਾਂ ਤੋਂ ਜਿਹੜਾ ਹੈਗਾ ਜਾਣ ਤੋਂ ਤਾਂ ਨਹੀਂ ਰੋਕ ਸਕਦੇ ਹੈਗੇ ਸਰਕਾਰ। ਸੋ ਸਰਕਾਰ ਨੇ ਕਿਹਾ ਸੀਗਾ ਕਿ ਜਿਹੜੇ ਹੈਗੀਆਂ ਟਰਾਲੀਆਂ ਨੇ ਉਹ ਸੜਕਾਂ ਦੇ ਉੱਤੇ ਨਹੀਂ ਜਾਣਗੀਆਂ, ਪਰ ਬੀਬੀਆਂ ਵੀ ਨਾਲ ਨੇ, ਤੁਸੀਂ ਦੇਖ ਸਕਦੇ ਹੋ ਬੀਬੀਆਂ ਭੈਣਾਂ ਵੀ ਸਾਡੇ ਨਾਲ ਨੇ। ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਭੈਣ ਜੀ, ਕੀ ਨਾਮ ਤੁਹਾਡਾ?
ਮਨਜੀਤ ਕੌਰ ਹੈ ਜੀ।
ਅੱਛਾ ਜੀ, ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਜਿਹੜੇ ਧਰਨਾ ਪ੍ਰਦਰਸ਼ਨ ਕਰਨ ਚੱਲੇ ਹੋ ਦਿੱਲੀ ਦੇ ਵਿੱਚ, ਕੂਚ ਕਰਨ ਚੱਲੇ ਹੈਗੇ ਹੋ, ਸੋ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਭੈਣ ਜੀ?
ਸਾਡੀਆਂ ਤਿਆਰੀਆਂ ਜੀ ਜੋਰਾਂ ਸ਼ੋਰਾਂ ਤੇ ਨੇ।
ਜੀ, ਸੋ ਕਿੰਨੇ ਕੁ ਜਥੇਬੰਦੀਆਂ ਜਾ ਰਹੀਆਂ ਨੇ?
ਉੱਥੇ ਅੱਠ ਤੋਂ ਦਸ ਜਥੇਬੰਦੀਆਂ ਜਾ ਰਹੀਆਂ ਨੇ ਜੀ। ਹਾਂਜੀ।
ਸੋ ਇੱਕ ਦਿਨ ਦਾ ਧਰਨਾ ਹੋਊਗਾ ਜਾਂ ਜਿੱਥੇ ਕਿਸਾਨ ਸੰਯੁਕਤ ਮੋਰਚਾ ਕਹੂਗਾ ਫਿਰ ਉਸੇ ਹਿਸਾਬ ਨਾਲ?
ਸਾਡਾ ਜੀ ਹੁਣ ਇੱਕ ਦਿਨ ਦਾ ਧਰਨਾ ਹੈਗਾ। ਜੇ ਸੈਂਟਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨੂਗੀ ਤਾਂ ਅਸੀਂ ਵੱਧ ਕੇ ਵੀ ਧਰਨਾ ਵਧਾ ਵੀ ਸਕਦੇ ਹੈਗੇ, ਵੱਧ ਵੀ ਕਰ ਸਕਦੇ ਹੈਗੇ।
ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਪੰਜਾਬ ਦੇ ਵਿੱਚ ਅੰਨਦਾਤਾ ਦੇ ਨਾਂ ਤੋਂ ਕਿਹਾ ਜਾਂਦਾ ਹੈਗਾ ਕਿਸਾਨ ਪੰਜਾਬ ਦਾ ਹੈਗਾ, ਸੋ ਅੱਜ ਉਹੀ ਅੰਨਦਾਤਾ ਹੈਗਾ ਜਿਹੜਾ ਦਿੱਲੀ ਆਪਣੀਆਂ ਮੰਗਾਂ ਖਾਤਰ ਫੇਰ ਇੱਕ ਵਾਰੀ ਜਿਹੜਾ ਹੈਗਾ ਉਹ ਦਿੱਲੀ ਵੱਲ ਨੂੰ ਜਿਹੜਾ ਹੈਗਾ ਰੁਖ ਕਰ ਲਿਆ।
ਸਾਡੀ ਮਜਬੂਰੀ ਹੈ ਜੀ, ਜਾਣਾ ਪਊਗਾ ਜੀ ਸਾਨੂੰ। ਅੰਨਦਾਤੇ ਦੀ ਲੜਾਈ ਹੈ ਜੀ, ਪੇਟ ਦੀ ਲੜਾਈ ਹੈਗੀ, ਇਸ ਕਰਕੇ ਸਾਨੂੰ ਜਾਣਾ ਹੀ ਪੈਣਾ ਹੈ। ਸਾਨੂੰ ਪੇਟ ਦੀ ਖਾਤਰ ਲੜਨਾ ਹੀ ਪੈਣਾ ਹੈ। ਅਸੀਂ ਤਾਂ ਸਾਰੀ ਦੁਨੀਆ ਦੇ ਲਈ ਲੜ ਰਹੇ ਹੈਗੇ, ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਕਿਸੇ ਘਰ ਦੀ ਇੱਕ ਦੀ ਨਹੀਂ ਲੜਾਈ, ਕੋਈ ਧਰਮ ਦੀ ਲੜਾਈ ਨਹੀਂ ਹੈਗੀ। ਇਹ ਤਾਂ ਜੀ ਹਰ ਘਰ ਦੀ ਲੜਾਈ ਹੈਗੀ, ਹਰ ਬੰਦੇ ਦੀ ਲੜਾਈ ਹੈਗੀ। ਸਭ ਨੂੰ ਜਾਣਾ ਚਾਹੀਦਾ, ਸਾਨੂੰ ਇਕੱਲਿਆਂ ਨੂੰ ਕੀ।
ਸੋ ਬਿਲਕੁਲ ਹੋਰ ਵੀ ਜਿਹੜੇ ਹੈਗੇ ਅਪੀਲ ਕਰਦੇ ਨਜ਼ਰ ਆ ਰਹੇ ਨੇ, ਕਹਿੰਦੇ ਆ ਸਾਰੇ ਜਥੇਬੰਦੀਆਂ ਨੂੰ ਮਿਲ ਕੇ ਸਿਰ ਸਾਰੇ ਭਾਈਚਾਰੇ ਨੂੰ ਮਿਲ ਕੇ ਜਿਹੜਾ ਹੈਗਾ ਇਹ ਧਰਨੇ ਦੇ ਵਿੱਚ ਜਾਣਾ ਚਾਹੀਦਾ ਹੈਗਾ। ਸੋ ਧਰਨਾ ਪ੍ਰਦਰਸ਼ਨ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿਹੜਾ ਹੈਗਾ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਜਿੱਥੇ ਤੱਕ ਨਿਗਾਹ ਪੈਂਦੀ ਹੈ, ਜਿਸ ਜਿੱਥੇ ਤੱਕ ਨਿਗਾਹ ਪੈਂਦੀ ਹੈ ਉੱਥੇ ਤੱਕ ਕਿਸਾਨ ਆਗੂ ਖੜੇ ਦਿਖਾਈ ਦੇ ਰਹੇ ਨੇ। ਸੋ ਟ੍ਰੇਨ ਵੀ ਥੋੜੀ ਦੇਰ ਚ ਆਉਣ ਲੱਗੀ ਹੈਗੀ ਆ। ਸੋ ਕਿਸਾਨ ਬੰਦੇ ਵੀਰ ਨੇ ਜਿਹੜੇ ਉਹ ਆਪਣੇ ਹੱਥਾਂ ਦੇ ਵਿੱਚ ਝੰਡੇ ਲੈ ਕੇ ਖੜੇ ਨੇ। ਸੋ ਬਾਪੂ ਹੋਣਾ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਜਗਤਾਰ ਸਿੰਘ ਹੈ।
ਜਗਤਾਰ ਸਿੰਘ ਜੀ, ਕਿੱਥੇ ਚੱਲੇ ਹੋ?
ਦਿੱਲੀ।
ਫਿਰ ਮੋਰਚਾ ਫਿਰ ਕੱਢਣ ਚੱਲੇ ਹੈਗੇ ਹੋ?
ਮੋਰਚਾ ਨਹੀਂ, ਇੱਕ ਦਿਨ ਦਾ ਜੀ ਸਾਡਾ।
ਇੱਕ ਦਿਨ ਦਾ ਧਰਨਾ ਹੈਗਾ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਜਿਹੜੀ ਹੈਗੀ ਮੰਗਾਂ ਹਜੇ ਤੱਕ ਨਹੀਂ ਮੰਨੀਆਂ ਗਈਆਂ ਹੈਗੀਆਂ?
ਉਹ ਕਾਹਨੂੰ ਮੰਨਦੇ ਨੇ ਜੀ, ਐਂ ਬਹੁਤ ਔਖਾ ਮੰਨਣਗੇ। ਸੰਘਰਸ਼ ਕਰਦੇ ਰਹਾਂਗੇ ਜਿੰਨਾ ਚਿਰ ਮੰਨਦੇ ਨਹੀਂ।
ਕਹਿੰਦੇ ਆ ਜਿੰਨਾ ਚਿਰ ਮੰਨਦੇ ਨਹੀਂ ਉਦੋਂ ਤੱਕ ਸੰਘਰਸ਼ ਕਰਦੇ ਰਵਾਂਗੇ। ਬਾਈ ਜੀ ਉਹਨਾਂ ਨੇ ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਭਜਨ ਸਿੰਘ ਧੂੜ, ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਜੀ ਬਾਈ ਜੀ, ਇੱਕ ਦਿਨ ਦਾ ਧਰਨਾ ਹੈਗਾ, ਸੋ ਫਿਰ ਦਿੱਲੀ ਨਾਲ ਮੱਥਾ ਲਾਉਣ ਚੱਲੇ ਹੋ?
ਹਾਂ ਹਾਂ ਜੀ ਹਾਂ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਭਾਰਤ ਪੱਧਰ ਦਾ ਜਿਹੜਾ ਪਹਿਲਾਂ ਤੇਰਾਂ ਮਹੀਨੇ ਉੱਥੇ ਘੋਲ ਲੜ ਕੇ ਆਇਆ, ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਇਆ ਤੇ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਤੇ ਆ।
ਸੋ ਬਿਲਕੁਲ ਕਹਿੰਦੇ ਹੈਗੇ ਚੇਤਾਵਨੀ ਦੇਣ ਚੱਲੇ ਆ ਸਰਕਾਰ ਨੂੰ, ਚਾਹੇ ਕੋਈ ਵੀ ਸਰਕਾਰ ਆਂਦੀ ਹੈ, ਚਾਹੇ ਕੋਈ ਵੀ ਸਰਕਾਰ ਜਿਹੜੇ ਹੈਗੀ ਆ ਕੋਡ ਆਫ ਕੰਡਕਟ ਤੋਂ ਬਾਅਦ ਕੋਈ ਨਵੀਂ ਸਰਕਾਰ ਵੀ ਹੋਊਗੀ, ਉਹਨੂੰ ਵੀ ਚੇਤਾਵਨੀ ਹੈਗੀ ਆ, ਜਦੋਂ ਤੱਕ ਕਿਸਾਨ ਮੋਰਚੇ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੰਯੁਕਤ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਗੀਆਂ ਮੰਨੀਆਂ ਜਾਂਦੀਆਂ, ਉਦੋਂ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ। ਸੋ ਤਸਵੀਰਾਂ ਨੇ ਸਟਾਰਟਿੰਗ ਤੋਂ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਹੈਗਾ ਤਸਵੀਰਾਂ ਦੇ ਵਿੱਚ ਪਿੱਛੇ ਤੋਂ ਲੈ ਕੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਪਲੇਟਫਾਰਮ ਨੰਬਰ ਇੱਕ ਤੇ ਇਹ ਪੂਰਾ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਦੇ ਆਗੂ ਖੜੇ ਨੇ, ਹੱਥਾਂ ਵਿੱਚ ਝੰਡੇ ਫੜੇ ਹੋਏ ਨੇ ਕਿਸਾਨੀ ਅੰਦੋਲਨ ਦੇ। ਸੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਆ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ ਹੈਗਾ। ਸੋ ਇਹ ਤਸਵੀਰਾਂ ਨੇ ਪਟਿਆਲੇ ਦੀਆਂ। ਸੋ ਪਟਿਆਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਨੇ। ਸੋ ਇਹਨਾਂ ਨੇ ਜਿਹੜਾ ਦਿੱਲੀ ਵੱਲ ਨੂੰ ਚਾਲੇ ਪਾਣ ਲੱਗੇ ਨੇ। ਇੱਕ ਟ੍ਰੇਨ ਆ ਰਹੀ ਹੈਗੀ ਆ। ਸੋ ਬੱਸਾਂ ਤੇ ਉੱਤੇ ਜਿਹੜਾ ਹੈਗਾ ਕਈ ਬੱਸਾਂ ਤੇ ਜਾਣਗੇ, ਕਈ ਟਰੱਕਾਂ 'ਚ ਜਾ ਰਹੇ ਨੇ, ਕੋਈ ਟ੍ਰੇਨਾਂ 'ਚ ਜਾ ਰਹੇ ਨੇ। ਹੁਣ ਇਹ ਟ੍ਰੇਨ 'ਚ ਜਾਣਗੇ। ਬਾਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਂ ਤੁਹਾਡਾ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ ਜੀ, ਹੁਣ ਫਿਰ ਦਿੱਲੀ ਦੀਆਂ ਤਿਆਰੀਆਂ ਖਿੱਚੀਆਂ?
ਹਾਂ ਜੀ, ਹਾਂ, ਪੂਰੀਆਂ।
ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਅੱਜ ਟ੍ਰੇਨ ਦੇ ਵਿੱਚ ਜਾ ਰਹੇ ਹੋ, ਕਾਫੀ ਕਿਸਾਨ ਜਥੇਬੰਦੀਆਂ ਜਾ ਰਹੀਆਂ,
ਹਾਂ ਜੀ, ਬਹੁਤ ਜਥੇਬੰਦੀ ਜਾ ਰਹੀ ਹੈ ਜੀ, ਬਹੁਤ ਜ਼ਿਆਦਾ, ਸਾਰੀਆਂ ਜਥੇਬੰਦੀਆਂ ਜਾ ਰਹੀਆਂ ਤਕਰੀਬਨ।
ਸੋ ਧਰਨਾ ਇੱਕ ਦਿਨ ਦਾ ਰਹੂਗਾ?
ਹਾਂ ਜੀ, ਇੱਕ ਦਿਨ ਦਾ, ਚੌਦਾਂ ਤਰੀਕ।
ਹਾਂ, ਇੱਕ ਦਿਨ ਮਹਾਪੰਚਾਇਤ ਹੈ ਜੀ, ਮਹਾਪੰਚਾਇਤ ਆ, ਮਹਾਪੰਚਾਇਤ ਆ। ਹਾਂ ਜੀ,
ਸੋ ਪੂਰੇ ਦੇਸ਼ ਚੋਂ ਇਕੱਠੇ ਹੋ ਰਹੇ ਨੇ।
ਪੂਰੇ ਦੇਸ਼ 'ਚ, ਪੂਰੇ ਦੇਸ਼, ਆਲ ਵਰਲਡ 'ਚੋਂ ਇਕੱਠੇ ਹੋ ਰਹੇ ਨੇ ਜੀ।
ਸੋ ਕਹਿੰਦੇ ਆ ਪੂਰੇ ਦੇਸ਼ ਚੋਂ ਜਿਹੜੇ ਕਿਸਾਨ ਇਕੱਠੇ ਹੋ ਕੇ ਦਿੱਲੀ ਮਹਾਪੰਚਾਇਤ ਦੇ ਵਿੱਚ ਜਾ ਰਹੇ ਨੇ। ਸੋ ਇਹ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਪਟਿਆਲਾ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨੇ। ਦਿੱਲੀ ਮਹਾਪੰਚਾਇਤ ਵੱਲ ਕੂਚ ਕਰ ਰਹੇ ਨੇ ਇਹ ਕਿਸਾਨ ਆਗੂ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੇਕਰ ਗੱਲ ਕੀਤੀ ਜਾਵੇ ਕਿ ਜਿਹੜਾ ਕਿਸਾਨ ਨੇ ਆਪਣੀਆਂ ਮੰਗਾਂ ਦੇ ਖਾਤਰ ਉਹ ਜਿਹੜੇ ਹੈਗੇ ਆ ਮੰਗਾਂ ਮੰਗਵਾਉਣ ਦੇ ਖਾਤਰ ਸੰਯੁਕਤ ਕਿਸਾਨ ਮੋਰਚੇ ਦੇ ਉੱਤੇ ਜਿਹੜੀ ਇੱਕ ਕਾਲ ਵੀ ਸੀਗੀ। ਸੋ ਮਹਾਪੰਚਾਇਤ ਦਿੱਲੀ ਸੱਦੀ ਹੈ ਚੌਦਾਂ ਤਰੀਕ ਦੀ, ਕੱਲ ਦੀ ਮਹਾਪੰਚਾਇਤ ਹੈਗੀ ਆ। ਕੇਂਦਰ ਸਰਕਾਰ ਵੱਲੋਂ ਟਾਈਮ ਵੀ ਦਿੱਤਾ ਗਿਆ ਹੈਗਾ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਜੀ, ਟਾਈਮ ਵੀ ਦੇ ਦਿੱਤਾ ਗਿਆ ਹੈਗਾ ਮਹਾਪੰਚਾਇਤ ਨੂੰ, ਸੋ ਕਿੰਨੀਆਂ ਕੁ ਜਥੇਬੰਦੀਆਂ ਪਹੁੰਚ ਰਹੀਆਂ ਨੇ?
ਦੇਖੋ ਜੀ, ਇੱਥੇ ਜਿਹੜੀਆਂ ਨੇ ਪੰਜਾਬ ਤੋਂ ਤਾਂ ਅਠੱਤੀ ਜ- ਜਥੇਬੰਦੀਆਂ ਨੇ, ਸੈਂਤੀ ਅਠੱਤੀ, ਬਾਕੀ ਸਾਰੇ ਇੰਡੀਆ ਦੀਆਂ ਨੇ, ਜਿਹੜੀ ਕੋਈ ਚਾਰ ਸੌ ਦੇ ਕਰੀਬ ਜਥੇਬੰਦੀ ਹੈ ਜਿਹੜੀ ਆ ਉੱਥੇ ਮਹਾਪੰਚਾਇਤ ਦੇ ਵਿੱਚ ਹਾਜ਼ਰੀ ਲਵਾਉਣਗੀਆਂ।
ਸੋ ਮਹਾਪੰਚਾਇਤ ਦੇ ਵਿੱਚ ਕਹਿੰਦੇ ਆ ਸਾਰੀਆਂ ਜਥੇਬੰਦੀਆਂ ਆਪਣੀਆਂ ਹਾਜ਼ਰੀਆਂ ਲਗਵਾਉਣਗੀਆਂ। ਸੋ ਪਟਿਆਲੇ ਤੋਂ ਵੀ ਇੱਕ ਜਿਹੜੇ ਹੈਗਾ ਵੱਡਾ ਵੱਡਾ ਕਾਫਲਾ ਜਿਹੜਾ ਕਿਸਾਨਾਂ ਦਾ ਇੱਕ ਜਿਹੜਾ ਹੈਗਾ ਪਟਿਆਲੇ ਰੇਲਵੇ ਸਟੇਸ਼ਨ ਤੋਂ ਨਿਕਲੇਗਾ, ਕਿਉਂਕਿ ਮਹਾਪੰਚਾਇਤ ਜਿਹੜੀ ਹੈਗੀ ਆ ਪੂਰੇ ਇੰਡੀਆ ਦੇ ਕਿਸਾਨ ਦਿੱਲੀ ਦੇ ਵਿੱਚ ਜਿਹੜਾ ਇਕੱਠਾ ਹੋਣਗੇ। ਉੱਥੇ ਜਿਹੜੀ ਹੈਗੀ ਆ ਸਿਰ ਨਾਲ ਸਿਰ ਜੋੜ ਕੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਗੱਲ ਕੀਤੀ ਜਾਊਗੀ। ਸਰਕਾਰ ਨੂੰ ਕਹਿੰਦੇ ਆ ਚੇਤਾਵਨੀ ਵੀ ਦਿੱਤੀ ਜਾਂਦੀ ਹੈਗੀ ਆ ਕਿ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਨੂੰ ਜਿਹੜਾ ਹੋਰ ਵੀ ਤਿੱਖਾ ਕਰ ਸਕਦੇ ਨੇ। ਸੋ ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Daily Post Punjabi ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।